ਅੰਮ੍ਰਿਤਸਰ ਦੇ ਗਵਾਲ ਮੰਡੀ ਚੌਂਕ ਤੋਂ ਲੈ ਕੇ ਜੀਐਨਡੀਯੂ ਸੜਕਾਂ ਤੱਕ ਸੜਕਾਂ ਤੇ ਕੂੜੇ ਦੇ ਢੇਰ ਦਿਖਾਈ ਦੇ ਰਹੇ ਸਨ। ਕੂੜੇ ਦੇ ਇਹਨਾਂ ਢੇਰਾਂ ਨੂੰ ਦੇਖ ਕੇ ਲੱਗਦਾ ਸੀ ਕਿ ਨਗਰ ਨਿਗਮ ਕਈ ਦਿਨਾਂ ਤੋਂ ਇੱਥੋਂ ਕੂੜਾ ਨਹੀਂ ਚੁੱਕ ਰਿਹਾ। ਕੂੜੇ ਦੇ ਇਹਨਾਂ ਢੇਰਾਂ ਤੋਂ ਪਰੇਸ਼ਾਨ ਇੱਥੋਂ ਦੇ ਦੁਕਾਨਦਾਰਾਂ ਨੇ ਕਿਹਾ ਕਿ ਉਹ ਮੱਖੀਆਂ, ਮੱਛਰਾਂ ਅਤੇ ਇਹਨਾਂ ਕੂੜੇ ਦੇ ਢੇਰਾਂ ਤੋਂ ਉੱਠ ਰਹੀ ਬਦਬੂ ਤੋਂ ਬਹੁਤ ਪਰੇਸ਼ਾਨ ਹਨ। ਉਹਨਾਂ ਕਿਹਾ ਕਿ ਕਈ ਵਾਰ ਇੱਥੋਂ ਚਾਰ ਤੋਂ ਪੰਜ ਦਿਨਾਂ ਤੱਕ ਕੂੜਾ ਨਹੀਂ ਚੁੱਕਿਆ ਜਾਂਦਾ। ਸੜਕ ਤੇ ਫੈਲੇ ਕੂੜੇ ਦੇ ਢੇਰ ਅਤੇ ਗੰਦਗੀ ਨਗਰ ਨਿਗਮ ਦੇ ਉਹਨਾਂ ਸੀਨੀਅਰ ਅਧਿਕਾਰੀਆਂ ਦੇ ਦਾਅਵਿਆਂ ਨੂੰ ਖੋਖਲਾ ਕਰਦੇ ਹਨ, ਜੋ ਹਰ ਰੋਜ਼ ਬਿਹਤਰ ਸਫਾਈ ਪ੍ਰਣਾਲੀ ਲਈ ਯਤਨ ਕਰਦੇ ਰਹਿੰਦੇ ਹਨ। ਦੁਕਾਨਦਾਰਾਂ ਨੇ ਨਗਰ ਨਿਗਮ ਤੋਂ ਮੰਗ ਕੀਤੀ ਹੈ ਕਿ ਇਹਨਾਂ ਕੂੜੇ ਦੇ ਢੇਰਾਂ ਨੂੰ ਇਕੱਠਾ ਕਰਨ ਲਈ ਕੋਈ ਸਥਾਈ ਹੱਲ ਲੱਭਿਆ ਜਾਵੇ।
ਬਹੁਤ ਬੁਰਾ ਹਾਲ ਹੈ ਜੀ ਗੰਦਗੀ ਦੇ ਨਾਲ ਦੇ, ਬਹੁਤ ਬੁਰਾ ਹਾਲ ਹੈ। ਅਸੀਂ ਬੜੇ ਆਪ ਦੁਖੀ ਹਾਂ। ਮੀਂਹ ਵਰ ਜਾਂਦਾ ਅਤੇ ਜਦੋਂ ਗੰਦ ਦੀ ਵਾਸਨਾ ਆਉਂਦੀ ਆ ਤਾਂ ਬਹੁਤ ਮੁਸ਼ਕਿਲ ਹੋ ਜਾਂਦੀ ਇੱਥੇ। ਅਤੇ ਅਸੀਂ ਤੇ ਲੋਕਾਂ ਨੂੰ ਕਿੰਨਿਆਂ ਕੁ ਨਾਲ ਲੜਾਈ ਲਈਏ, ਕਿੰਨਿਆਂ ਕੁ ਇਸ ਦਿਨ ਚੜ੍ਹਦੇ ਨੂੰ ਗੰਦ ਪੈ ਜਾਂਦਾ। ਜੇ ਟਰਾਲੀ ਆਉਂਦੀ ਲੈ ਜਾਂਦੀ ਚੁੱਕ ਕੇ ਦੋ ਦੋ ਦਿਨ, ਕਈ ਵਾਰੀ ਟਰਾਲੀ ਵੀ ਨਹੀਂ ਆਉਂਦੀ ਅਤੇ ਟਰਾਲੀ ਆਉਂਦੀ ਆ ਫਿਰ ਲੈ ਜਾਂਦੀ ਚੁੱਕ ਕੇ, ਫਿਰ ਲੋਕ ਸੁੱਟੀ ਜਾਂਦੇ ਆ। ਪਲਾਟ ਵਾਲੇ ਨੂੰ ਵੀ ਆਖ ਆਖ ਕੇ ਹਟ ਗਏ ਆ ਵੀ ਤੂੰ ਇੱਥੇ ਆਪਣੀ ਦੀਵਾਰ ਕਰ ਅਤੇ ਇੱਥੋਂ ਗੰਦ ਨਾ ਪਵੇ ਜਾਂ ਇੱਥੇ ਕੋਈ ਬੰਦਾ ਖਿਲਾਰ, ਇੱਕ ਕੰਧ ਕਰ ਦੇ, ਤੂੰ ਆਪਣਾ ਇੱਥੋਂ ਨਾ ਦੇ ਵਿੱਚ ਚੱਲ ਜਾ ਕਰਨਗੇ ਗੱਡੀਆਂ, ਪਾਰਕ ਬਣਾ ਦੇ ਓਨਾ ਚਿਰ ਅਤੇ ਆਪਣਾ ਜੇ ਕੋਈ ਲਾਹਾ ਲੈਣਾ ਤਾਂ ਲਈ ਜਾ। ਪਰ ਉਹ ਉਹ ਵੀ ਨਹੀਂ ਕੋਈ ਸੁਣਵਾਈ ਹੁੰਦੀ, ਨਾ ਕੋਈ ਇੱਥੇ ਕੋਈ ਸੁਣਵਾਈ ਹੁੰਦੀ ਇਹਦੀ। ਲੋਕਾਂ ਨੂੰ ਹਟਾਉਣ ਵਾਲੇ ਕਿਹਦੇ ਕਿਹਦੇ ਨਾਲ ਅਸੀਂ ਲੜਾਈ ਲੈ ਸਕਦੇ ਹਾਂ? ਨਿੱਤ ਦਿਨ ਇੱਥੇ ਗੰਦ ਰਹਿੰਦਾ ਵਾ, ਇਹਦਾ ਗੰਦ ਦਾ ਕੋਈ ਮਸਲਾ ਹੱਲ ਕਰਾਓ। ਕਾਰਪੋਰੇਸ਼ਨ ਘੱਟ ਆਉਂਦੀ ਆ, ਆਉਂਦੀ ਹੈ, ਘੱਟ ਆਉਂਦੀ ਹੈ, ਦੋ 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 ਦਿਨ ਛੱਡ ਕੇ, ਅਤੇ ਆਉਂਦੇ ਤਾਂ ਹੈਗੇ, ਘੱਟ ਆਉਂਦੇ ਵਾ। ਮੰਗ ਇਹੋ ਵੀ ਇੱਥੋਂ ਕੂੜਾ ਸੜਕ ਤੋਂ ਉੱਤੇ ਚੁਕਾਇਆ ਜਾਵੇ ਅਤੇ ਇਹਨੂੰ ਪਲਾਟ ਵਾਲੇ ਨੂੰ ਵੀ ਆਖ ਕੇ ਕੋਈ ਕਰਵਾਇਆ ਜਾਵੇ, ਤੂੰ ਆਪਣਾ ਪਲਾਟ ਦਾ ਕੋਈ ਕਰ ਅਤੇ ਆਪਣਾ ਉੱਤੇ ਸੜਕ ਬਣਾ ਦੇ, ਕੰਧ ਕੁੰਧ ਬਣਾ ਦੇ ਅਤੇ ਆਂਢੀ ਗੁਆਂਢੀ ਵੀ ਸਹੀ ਰਹਿਣ ਅਤੇ ਦੂਜੇ ਵੀ ਸਹੀ ਰਹਿਣ। ਗੰਦਗੀ ਕਰਕੇ ਬਹੁਤ ਮੰਦਾ ਹਾਲ ਹੈ ਜੀ। ਅਸੀਂ ਤਾਂ ਆਪ ਦੁਖੀ ਹਾਂ ਵੀ ਬਿਮਾਰ ਹੋ ਜਾਂਦੇ ਹਾਂ, ਨਾ ਕਿ ਮੱਛਰ ਵੀ ਆ, ਉੱਦਾਂ ਵੀ ਬਿਮਾਰ ਹੁੰਦੇ ਆ ਵੀ ਬੋ ਬਹੁਤ ਆਉਂਦੀ ਆ ਅਤੇ ਸਿਰ ਨੂੰ ਚੜ੍ਹਦੀ, ਬੜੀ ਬੜੀ ਜ਼ਿਆਦਾ ਬੋ ਆਉਂਦੀ ਇੱਥੋਂ, ਨਾ ਕਿ ਗੰਦਾ ਮੰਦਾ ਜੋ ਲੋਕ ਇੱਥੇ ਸੁੱਟਦੇ ਆ ਉਹ ਚੁੱਕਣ, ਰੋਜ਼ ਸਫਾਈ ਹੋਵੇ ਇੱਥੇ ਪਲਾਟ ਦਾ, ਇਹ ਕੰਧ ਕੁੰਧ ਹੋ ਜੇ ਅਤੇ ਮਤਲਬ ਸਾਰਾ ਸਾਰੇ ਲੋਕ ਸੁਖੀ ਵਸਣ।
ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਲੱਗੇ ਗੰਦਗੀ ਦੇ ਢੇਰ ਦੇ ਖਿਲਾਫ Fastway ਨਿਊਜ਼ ਵੱਲੋਂ ਚਲਾਈ ਜਾ ਰਹੀ ਮੁਹਿੰਮ ਦੇ ਤਹਿਤ ਅੱਜ ਅਸੀਂ ਰਾਮਤੀਰਥ ਰੋਡ ਵਿਖੇ ਪਹੁੰਚੇ ਹਾਂ, ਜਿੱਥੇ ਕਿ ਸਾਨੂੰ ਵੇਖਣ ਨੂੰ ਮਿਲਿਆ ਕਿ ਜਗ੍ਹਾ ਜਗ੍ਹਾ ਬੜੇ ਹੀ ਗੰਦਗੀ ਦੇ ਢੇਰ ਲੱਗੇ ਹੋਏ ਆ ਤੇ ਇਹ ਗੰਦਗੀ ਦੇ ਢੇਰ ਜੋ ਕਿ ਨਗਰ ਨਿਗਮ ਵੱਲੋਂ ਪਿਛਲੇ ਕਈ ਦਿਨਾਂ ਤੋਂ ਚੁੱਕੇ ਨਹੀਂ ਜਾ ਰਹੇ ਹਨ। ਏਸੀ ਕਮਰਿਆਂ 'ਚ ਬਹਿ ਕੇ ਨਗਰ ਨਿਗਮ ਦੇ ਵੱਡੇ ਅਫਸਰ ਵੱਡੇ ਵੱਡੇ ਦਾਅਵੇ ਕਰ ਰਹੇ ਹੈ ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਣ ਲਈ। ਉਹਨਾਂ ਦੇ ਦਾਅਵੇ ਇਹੋ ਜਿਹੇ ਗੰਦਗੀ ਦੇ ਢੇਰ ਵੇਖ ਕੇ ਖੋਖਲੇ ਸਾਬਤ ਹੁੰਦੇ ਹਨ, ਜੋ ਕਿ ਮੱਛਰ ਤੇ ਮੱਖੀਆਂ ਨੂੰ ਵਧਾਵਾ ਦੇ ਰਹੇ ਹਨ। ਇਸ ਦੇ ਕਰਕੇ ਹੀ ਇੱਥੋਂ ਦੇ ਦੁਕਾਨਦਾਰ ਤੇ ਲੋਕੀ ਬਹੁਤ ਜ਼ਿਆਦਾ ਪਰੇਸ਼ਾਨ ਨਜ਼ਰ ਆ ਰਹੇ ਹਨ।
ਲੋਕਾਂ ਦਾ ਮਿਲ ਰਿਹਾ ਸਹਿਯੋਗ ਦੇ ਕਰਕੇ ਅਸੀਂ ਬਿਨਾਂ ਖੌਫ ਕਾਰਪੋਰੇਸ਼ਨ ਨੂੰ ਜਗਾਉਣ ਦੀ ਕੋਸ਼ਿਸ਼ ਕਰਦੇ ਰਵਾਂਗੇ। Fastway khabarnama ਲਈ ਕੈਮਰਾਮੈਨ ਸੁਨੀਲ ਦੇ ਨਾਲ ਮੈਂ ਆਰ ਕੇ ਸੋਨੀ, ਅੰਮ੍ਰਿਤਸਰ।